ਪਰੇ ਹਟੋ, ਪਰੇ, ਨਾ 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 ਨਾ, ਤੁਸੀਂ ਬੰਦੇ ਕੁੱਟ ਰਹੇ ਹੋ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਅਤੇ ਪੁਲਿਸ ਦੇ ਵਿਚਕਾਰ ਧੱਕੇ ਮੁੱਕੀ ਦੀਆਂ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ। ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗਾਹ ਪਿਆ ਹੋਇਆ ਹੈ ਤੇ ਪੁਲਿਸ ਦੇ ਨਾਲ ਬਹਿਸਬਾਜ਼ੀ ਹੋ ਰਹੀ ਹੈ। ਕਾਂਗਰਸੀ ਉਮੀਦਵਾਰ ਨੇ ਭਾਰਤ ਭੂਸ਼ਣ ਆਸ਼ੂ। ਵੋਟਾਂ ਤੋਂ ਕੁਝ ਸਮਾਂ ਪਹਿਲਾਂ ਹੀ ਇਹ ਹੰਗਾਮਾ ਲੁਧਿਆਣਾ ਦੇ ਵਿੱਚ ਵੇਖਣ ਨੂੰ ਮਿਲਿਆ ਹੈ। ਆਮ ਆਦਮੀ ਪਾਰਟੀ ਦੇ ਉੱਤੇ ਲੋਕਾਂ ਨੂੰ ਰਾਸ਼ਨ ਵੰਡਣ ਦੇ ਇਲਜ਼ਾਮ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਲਗਾਏ ਗਏ ਨੇ।
ਪਰੇ ਹਟੋ, ਪਰੇ, ਨਾ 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 ਨਾ, ਤੁਸੀਂ ਬੰਦੇ ਕੁੱਟ ਰਹੇ ਹੋ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ ਲੰਬੇ ਪਾ ਪਾ ਕੇ, ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ, ਬੰਦੇ ਕੁੱਟ ਰਹੇ ਹੋ ਲੰਬੇ ਪਾ ਪਾ ਕੇ। ਹੈ ਸਮਾਨ ਫੜਾ ਇਹਨੂੰ। ਧੱਕਾ ਕਰਦਾ ਓਏ, ਧੱਕਾ। ਪੁਲਿਸ ਬੰਦੇ ਕੁੱਟਦੀ ਆ।
ਸ਼ੀਸ਼ਾ ਤੋੜ ਕੇ
ਲਾਈਵ ਆ, ਲਾਈਵ ਆ।
ਪੰਜਾਬ ਪੁਲਿਸ ਮੁਰਦਾਬਾਦ।
ਗੱਡੀ ਘੇਰੋ, ਗੱਡੀ ਦੇ ਮੂਹਰੇ ਮੋਟਰਸਾਈਕਲ ਲਾਓ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ, ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ। ਮੋਟਰਸਾਈਕਲ ਲਾਓ ਗੱਡੀ ਦੇ ਮੂਹਰੇ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, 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 ਪੰਜਾਬ ਪੁਲਿਸ ਮੁਰਦਾਬਾਦ।
ਅਸੀਂ ਘੰਟਾ ਪਹਿਲਾਂ ਫੋਨ ਕਰਿਆ, ਉਦੋਂ ਕੋਈ ਨਹੀਂ ਆਇਆ। ਹੁਣ ਸਾਡੇ ਦਫ਼ਤਰੋਂ ਬੰਦੇ ਚੱਕ ਚੱਕ ਕੇ ਲਿਜਾਉਂਦੇ ਆ ਨਜਾਇਜ਼। ਮੈਂਬਰ ਨੂੰ ਅਰੈਸਟ ਦਿਓ ਭਾਜੀ ਤੁਸੀਂ। ਅਰੈਸਟ ਤੁਸੀਂ ਧੱਕਾ ਕਰਦੇ ਹੋ।
ਕੋਈ ਚੱਕ ਕੇ ਲੈ ਗਏ, ਰਾਸ਼ਨ ਵੀ ਚੱਕ ਕੇ ਲੈ ਗਏ।
ਸ਼ੀਸ਼ਾ ਤੋੜਿਆ ਭਾਈ, ਤੁਹਾਡੇ ਤੋਂ ਨਹੀਂ ਪੜਦਾ। ਤੁਸੀਂ ਅਰੈਸਟ ਵਾਰੰਟ ਦਿਖਾਓ, ਤੁਸੀਂ ਕਿਸ ਕੇਸ ਚੱਕ ਰਹੇ ਹੋ ਸਾਨੂੰ? ਇੱਥੇ ਕੋਈ ਨਜਾਇਜ਼ ਕੰਮ ਹੋ ਰਿਹਾ।
ਸਮਾਨ ਫੜਿਆ, ਤੁਸੀਂ ਆਏ ਹੋ।
ਅਸੀਂ ਲਾਈਵ ਅੱਜ ਤੁਸੀਂ ਕਿਹੜੇ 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 ਚ ਕੀਤਾ ਤੁਸੀਂ ਚੱਕਿਆ, ਦੱਸੋ। ਬੁਲਾਓ ਇਲੈਕਸ਼ਨ ਕਮਿਸ਼ਨ ਨੂੰ, ਬੁਲਾਓ ਇੱਥੇ। ਹਾਂ, ਤੁਸੀਂ ਦਫ਼ਤਰ ਕਾਂਗਰਸ ਦਾ ਦਫ਼ਤਰ ਹੈ, ਤੁਸੀਂ ਉੱਥੇ ਬੰਦੇ ਚੱਕ ਕੇ ਲਿਜਾਉਂਦੇ ਹੋ। ਦਫ਼ਤਰ ਤੋੜਿਆ ਇਹਨਾਂ ਨੇ।
ਸ਼ੀਸ਼ਾ ਤੋੜਿਆ,
ਦਫ਼ਤਰ ਤੋੜੋ, ਫੋਟੋ ਫਿਰ ਦਫ਼ਤਰ ਤੋੜਿਆ। ਨਹੀਂ ਨਹੀਂ,
ਨਜਾਇਜ਼ ਕਰਦੇ ਹੋ ਤੁਸੀਂ ਲੋਕ।
ਆ ਗਿਆ ਤੁਹਾਡਾ ਬੱਬਰ ਸ਼ੇਰ, ਆ ਗਿਆ ਹੁਣ।
ਐਡੀ ਨਜਾਇਜ਼ ਯਾਰ, ਕੋਈ ਗੱਲ ਹੈ? ਬਾਈ ਇਲੈਕਸ਼ਨ ਕੇਜਰੀਵਾਲ ਨੂੰ ਪੰਜਾਬੀਆਂ ਆਈ, ਅਸੀਂ ਦਿੱਲੀ ਵਾਲੇ ਪਿੱਛੇ ਲੱਗ ਕੇ ਬਣਾਉਣੇ।
ਆ ਗਿਆ ਹੁਣ ਤੁਹਾਡਾ ਬੱਬਰ ਸ਼ੇਰ ਆ ਗਿਆ, ਹੁਣ ਬੋਲੋ।
ਆ ਪੰਜਾਬੀਆਂ ਦਾ ਹੱਕ ਬਣਦਾ ਆ, ਪੱਗ ਦਾ ਮੁੱਲ ਆ ਸਾਡੀ ਦਾ।
ਤੇ 65 ਮਿੰਟ ਨਹੀਂ ਆਏ ਉੱਥੇ, ਐਕਟਰ ਵੀ ਕੋਈ ਰਾਸ਼ਨ ਨਹੀਂ ਪਿਆ ਉੱਥੇ, 65 ਮਿੰਟ ਨਹੀਂ ਆਏ।
ਅਸੀਂ ਪੰਜਾਬੀ ਨਹੀਂ? ਇਹ ਪੰਜਾਬੀ ਦੀ ਲੜਾਈ ਨਹੀਂ?
ਉਹਦਾ ਸੁੱਤੇ ਹੋਏ ਸੀ।
ਤੁਸੀਂ ਘੁੰਮਣ ਸਾਹਿਬ ਉਦੋਂ ਕਿਉਂ ਨਹੀਂ ਆਏ? ਸਾਹਿਬ ਜੀ, ਤੁਸੀਂ ਉਦੋਂ ਕਿਉਂ ਨਹੀਂ ਆਏ? ਤੁਸੀਂ ਦਫ਼ਤਰ ਕਿਵੇਂ ਅੰਦਰ ਕਰਕੇ? ਸਰ, ਮੈਨੂੰ ਮੈਂਬਰ ਅਰੈਸਟ ਦਿਖਾ ਦਿਓ, ਬੰਦੇ ਤੁਸੀਂ ਚੱਕ ਕੇ ਲੈ ਜਾਂਦੇ ਜੀ, 1000 ਬੰਦੇ ਨੇ ਦੇਖਿਆ ਇੱਥੇ।
65 ਮਿੰਟ ਤੁਸੀਂ ਉੱਥੇ ਨਹੀਂ ਆਏ। ਤੇ 65 ਮਿੰਟ ਰੇਡ ਪਈ, ਉੱਥੇ ਨਹੀਂ ਆਏ ਪੁਲਿਸ।
ਸਾਹਿਬ, ਤੁਸੀਂ ਤਾਂ ਲੰਮਾ ਪਾ ਕੇ ਚੱਕ ਕੇ ਲੈ ਗਏ। ਅਸੀਂ ਕੋਈ ਕ੍ਰਿਮੀਨਲ ਆ ਯਾਰ?
ਸਵਾ ਘੰਟੇ ਬਾਅਦ ਪਹੁੰਚੇ ਜੀ ਇੱਥੇ।
ਇਹਨਾਂ ਨੇ ਤੋੜੇ ਦਫ਼ਤਰ ਯਾਰ।
ਆਹ ਆਈ ਇਹਨਾਂ ਨੇ ਦਫ਼ਤਰ ਤੋੜਿਆ ਜਾਣੇ।
ਆ ਕੀ ਲਿਖ ਰਹੇ ਹੋ ਜੀ? ਆ ਹੁਣੇ ਕੀ, ਕਿਹੜੀ ਚਿੱਠੀ ਹੈ? ਦਿਖਾਓ ਸਰ, ਕਿਹੜੀ ਚਿੱਠੀ ਹੈ? ਨਹੀਂ ਨਹੀਂ, ਲਾਈਵ ਹੋ ਤੁਸੀਂ ਆਸ਼ੂ ਜੀ ਦੇ ਪੇਜ ਤੋਂ। ਸ਼ੇਰੂ ਵੀਰੇ, ਓਏ ਆ ਹੁਣੇ ਚਿੱਠੀ ਲਿਖ ਰਹੇ ਨੇ, ਹੁਣੇ ਚਿੱਠੀ ਲਿਖ ਰਹੇ ਨੇ, ਚਿੱਠੀ ਲਿਖ ਰਹੇ ਨੇ, ਲਾਈਵ ਲਿਆਓ, ਚਿੱਠੀ ਲਿਖ ਰਹੇ ਨੇ ਹੁਣੇ, ਹੁਣੇ ਕੰਪਲੇਂਟ ਲਿਖ ਰਹੇ ਨੇ, ਨਵੀਂ ਕੰਪਲੇਂਟ, ਹੁਣੇ ਕੰਪਲੇਂਟ ਲਿਖ ਰਹੇ ਨੇ, ਹੁਣੇ ਕੰਪਲੇਂਟ ਲਿਖ ਰਹੇ ਆ। ਕਿਹੜੀ ਕੰਪਲੇਂਟ ਆ? ਆ ਹੁਣੇ ਕੰਪਲੇਂਟ ਲਿਖੀ ਹੈ ਤੁਸੀਂ, ਹੁਣੇ ਕੰਪਲੇਂਟ ਲਿਖੀ ਹੈ ਤੁਸੀਂ, ਹੁਣੇ ਕੰਪਲੇਂਟ ਲਿਖੀ ਹੈ, ਹੁਣੇ ਹੁਣੇ ਪਾਇਆ ਹੈ ਚਿੱਠੀ ਨੰਬਰ, ਡਾਇਰੀ ਨੰਬਰ ਹੁਣੇ ਪਾਇਆ, ਹੁਣੇ ਹੁਣੇ ਆ ਹੁਣੇ ਪਾਇਆ ਚਿੱਠੀ ਨੰਬਰ, ਹੁਣੇ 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 ਚਿੱਠੀ ਨੰਬਰ ਹੁਣੇ ਲਿਖਿਆ ਹੁਣੇ। ਆ ਲਿਆਓ ਠੰਡਾ ਹੈ। ਓਕੇ।
ਮੁਰਦਾਬਾਦ, ਮੁਰਦਾਬਾਦ।
Punjab Politics ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਮੁਰਦਾਬਾਦ, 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 ਮੁਰਦਾਬਾਦ।
ਪਾਣੀ ਦੇ, ਪਾਣੀ।
ਲਾ ਮਾਈਕ ਯਾਰ।
ਓਏ, ਸਾਡੇ ਤੇ ਗੁੱਸਾ ਕਿੱਲਾ ਸਾਡੇ ਤੇ ਪੰਜਾਬੀਆਂ ਦਾ, ਤੁਸੀਂ ਲੱਗੇ ਹੋ ਦਿੱਲੀ ਵਾਲਿਆਂ ਦੇ ਮਗਰ। ਆਹ ਸਿੱਖੀ ਆਪਣੀ, ਇਹਨੇ ਸਿੱਖੀ ਰੋਡ ਤੇ ਪੰਜਾਬ ਦੀ।
ਇਸ ਬਾਰ ਕੈਂਪ ਦੇ
ਕਰ ਕਰ ਉਹ ਲਾ ਯਾਰ ਮਾਈਕ ਲਾ, ਮੈਂ ਕਰ ਰਿਹਾ ਰਿਕਾਰਡ।
ਸਾਡੀ ਉੱਥੇ 65 ਮਿੰਟ ਰੇਟ ਪਈ ਹੈ, ਉੱਥੇ ਨਹੀਂ ਆਏ।
ਓ ਬਾਈ, ਪਰੇ ਹਟੋ ਜਾ ਇੱਕ ਮਿੰਟ।
ਉੱਥੇ 65 ਮਿੰਟ ਰੇਡ ਪਈ, ਉੱਥੇ ਨਹੀਂ ਆਏ। ਉੱਥੇ ਸੁੱਤੇ ਹੋਏ ਸੀ। ਤੁਸੀਂ ਉਹਨਾਂ ਦਾ ਨਸ਼ਾ ਵੇਚਦੇ ਪਏ ਹੋ ਤੁਸੀਂ।
ਹਾਂਜੀ ਭਾਈ, ਕੀ ਗੱਲ?
ਉਹ ਸਾਡੇ ਪੰਜਾਬੀ ਸਾਥ ਦਿੰਦੇ ਆ।
ਕੀ ਹੋਇਆ ਕੀ ਹੈ? ਸਾਨੂੰ ਹੱਥ ਪਾਣਾ ਕਿਤੇ ਸੌਖਾ ਪਿਆ?
ਕੋਈ ਦਫ਼ਤਰ ਦੁਫ਼ਤਰ ਕਹਿੰਦੇ ਕੋਈ ਦਫ਼ਤਰ ਤੋੜਿਆ ਗਿਆ?
ਯਾਰੋ।
ਆਹ ਦਫ਼ਤਰ ਤੋੜਿਆ ਹੀ ਸਾਹਮਣੇ।
ਸਾਡਾ ਲੋਕ ਤੋੜਿਆ, ਧੱਕੇ ਨਾਲ ਕੱਢਿਆ ਬਾਹਰ। ਇਹ ਲੱਖਾਂ ਨੂੰ ਹੱਥ ਪਾਉਂਦੇ ਨੇ, ਹੱਥ ਪਾਉਣਾ ਸੌਖਾ ਨਹੀਂ ਪਿਆ। ਭੈਣ ਦੇ ਲਾਂ ਦੇ ਦਾਂਗੇ।
ਚੁੱਪ ਚੁੱਪ। ਘੁੰਮਣ ਸਾਹਿਬ, ਤਾਲਾ ਤੁਸੀਂ ਤੋੜਿਆ ਕਿ ਨਹੀਂ ਤੋੜਿਆ?
ਘੁੰਮਣ ਸਾਹਿਬ, ਲਾਈਵ ਵੀਡੀਓ ਆ, ਲਾਈਵ ਵੀਡੀਓ।
ਸਰਕਾਰਾਂ ਆਂਦੀਆਂ ਜਾਂਦੀਆਂ ਨੇ, ਧੱਕਾ ਨਹੀਂ ਹੋਣ ਦੇਣਾ।
ਪੰਜਾਬ ਪੁਲਿਸ ਮੁਰਦਾਬਾਦ! Punjab Police ਮੁਰਦਾਬਾਦ! ਨਹੀਂ ਚਲੇਗੀ ਧੱਕੇਸ਼ਾਹੀ, ਨਹੀਂ ਚਲੇਗੀ। ਕੇਜਰੀਵਾਲ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ ਕਰੋ। ਮੁਰਦਾਬਾਦ!
ਨਹੀਂ, ਨਾਲੇ ਪੰਜਾਬ ਯਾਦ ਘਰਾਂ ਚੋਂ ਚੱਕ ਚੱਕ ਕੇ ਖੜਨਗੇ, ਐਦਾਂ ਚੱਕ ਚੱਕ ਕੇ ਲੈ ਜਾਣਗੇ। ਐਦਾਂ ਤਾਂ ਸਾਰੇ ਮੁੰਡੇ ਬੈਠੇ ਹੁੰਦੇ ਮਹੱਲੇ ਦੇ, ਸਾਰੇ ਹੀ ਚੱਕ ਕੇ ਲੈ, ਸਾਰੇ ਨੂੰ ਚੱਕ ਕੇ ਲੈ ਜਾਣਗੇ। ਐਦਾਂ ਦਾ ਘਰ ਆਣ ਕੇ ਗਰੀਬ ਬੰਦੇ ਦਾ ਕੋਈ ਜੀਣਾ ਹੀ ਨਹੀਂ ਹੈਗਾ।
ਧੱਕੇਸ਼ਾਹੀ ਨਹੀਂ ਚੱਲੇਗੀ।
ਜਿੱਥੇ ਸੂਟ ਦਿੰਦੇ ਉੱਥੇ ਚੱਕੋ, ਉੱਥੇ ਤੁਹਾਨੂੰ ਕੋਈ ਗੱਲ ਨਹੀਂ ਆਉਂਦੀ।
ਉੱਥੇ 4 ਘੰਟੇ ਸੁੱਤੇ ਰਹੇ ਨੇ, ਉੱਥੇ ਕਹਿੰਦੇ ਨਹੀਂ ਉਹਨਾਂ ਦਾ ਨਸ਼ਾ ਨਹੀਂ ਵੇਚਣਾ। ਉਦੋਂ ਸੁੱਤੇ, ਇੱਥੇ ਲੱਖਾਂ ਨੂੰ ਹੱਥ ਪਾਉਣਾ ਸੌਖਾ ਨਹੀਂ ਪਿਆ।
ਓਕੇ, ਪੁੱਛ ਲਓ, ਬਾਈਟ ਕਰ ਲਓ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਹੈ, ਪਤਾ ਨਹੀਂ ਕੀ ਹੋ ਗਿਆ। ਅੰਦਰ ਲੱਗਾ ਦਾ ਤੇ ਅੰਦਰ ਵੜ ਵੜ ਕੇ ਦਰਵਾਜ਼ੇ ਤੋੜਦੀ ਵੀ ਪੁਲਿਸ, ਅੰਦਰ ਬਾਹਰ ਕੱਢਦੀ ਵੀ ਤੁਹਾਡੇ ਮੁੰਡਿਆਂ।
ਫੋਨ ਆਈ ਜਾ।
ਸਾਰੇ ਮੁੰਡੇ ਬੈਠੇ ਸਾਰੇ ਦਫ਼ਤਰ ਤੋੜ ਕੇ ਸਾਡੇ ਮੁੰਡਿਆਂ ਨੂੰ ਚੱਕ ਕੇ ਇਲੈਕਸ਼ਨ ਹੈਗਾ ਉਹਦੇ ਚ ਪਿੰਡਾਂ ਮੁੰਡਿਆਂ ਨੇ ਤਾਂ ਸਾਰੇ।
ਅੱਜ ਪੰਜਾਬ ਪੁਲਿਸ ਬੈਠੀ ਲੱਗੀ ਹੋਈ ਹੈ।
ਦੱਸਦੀ ਕਿ ਲੁਧਿਆਣਾ ਪੱਛਮੀ ਦੇ ਜਵਾਹਰ ਨਗਰ ਦੀ ਇਹ ਵੀਡੀਓ ਆ, ਜਿੱਥੇ ਇਲਜ਼ਾਮ ਲੱਗੇ ਨੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਲੋਕਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ ਹੈ, ਬੀਬੀਆਂ ਨੂੰ ਸੂਟ ਵੰਡੇ ਜਾ ਰਹੇ ਨੇ ਤਾਂ ਜੋ ਉਹਨਾਂ ਨੂੰ ਵੋਟਾਂ ਪਾਈਆਂ ਜਾਣ, ਜਿਸ ਦਾ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਤਿੱਖਾ ਵਿਰੋਧ ਕੀਤਾ ਗਿਆ ਹੈ ਤੇ ਪੁਲਿਸ ਦੇ ਨਾਲ ਉਹਨਾਂ ਦੀ ਤਿੱਖੀ ਬਹਿਸਬਾਜ਼ੀ ਵੀ ਹੋਈ ਹੈ। Bureau report, Punjabi Lok channel.